ਜਿਹੜੇ ਬੰਦਿਆਂ ਨੇ ਇੱਥੇ Congress ਨੂੰ ਬਚਪਨ ਤੋਂ ਅੱਜ ਤੱਕ ਚਲਾਇਆ ਹੈ, ਉਹਨਾਂ ਦਾ ਖਿਆਲ ਤੁਸੀਂ ਜ਼ਰੂਰ ਰੱਖਣਾ।
ਇੱਥੇ ਕੁਛ ਚਾਪਲੂਸ ਲੋਕ ਲੀਡਰ ਨੇ ਜਿਹੜੇ ਕਹਾਉਂਦੇ Congress ਦੇ ਟਕਸਾਲੀ ਨੇ, ਪਰ ਵੋਟ ਉਹਨਾਂ ਨੇ ਕਦੀ Congress ਨੂੰ ਨਹੀਂ ਪਾਈ ਅੱਜ ਤੱਕ।
ਟਕਸਾਲੀ ਆਗੂਆਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਪਿਆ ਰੌਲਾ ਤਾਂ ਸਭ ਨੂੰ ਯਾਦ ਹੀ ਹੋਵੇਗਾ, ਪਰ ਟਕਸਾਲੀ ਆਗੂ ਇਕੱਲੇ ਅਕਾਲੀ ਦਲ 'ਚ ਹੀ ਨਹੀਂ ਸਗੋਂ Congress 'ਚ ਵੀ ਨੇ, ਜਿਨ੍ਹਾਂ ਦਾ ਨਵੇਂ ਕਾਂਗਰਸੀਆਂ ਨਾਲ ਰੌਲਾ ਲੋਕ ਸਭਾ ਚੋਣਾਂ 'ਚ ਖੁੱਲ੍ਹ ਕੇ ਬਾਹਰ ਆ ਗਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਹਲਕਾ ਰੂਪਨਗਰ ਦੀ, ਜਿੱਥੇ Congress 'ਚ ਪਿਛਲੇ ਤੀਹ ਚਾਲੀ ਸਾਲਾਂ ਤੋਂ ਕੰਮ ਕਰ ਰਹੇ ਲੀਡਰਾਂ ਦੀ ਨਵੇਂ ਕਾਂਗਰਸੀ ਲੀਡਰਾਂ ਨਾਲ ਖੜਕ ਗਈ ਏ ਤੇ ਦੋਵਾਂ ਵਿਚਾਲੇ ਖੜਕੀ ਦਾ ਧੂੰਆਂ ਬੀਤੇ ਦਿਨ ਰੂਪਨਗਰ 'ਚ ਰੱਖੀਆਂ ਵਰਕਰ ਮੀਟਿੰਗਾਂ ਦੌਰਾਨ ਨਿਕਲਿਆ, ਜਿੱਥੇ ਕਾਂਗਰਸੀ ਆਗੂ ਅਮਰਜੀਤ ਸਿੰਘ ਸੈਣੀ Manish Tiwari ਨੂੰ ਟਕਸਾਲੀ ਕਾਂਗਰਸੀਆਂ ਦਾ ਧਿਆਨ ਰੱਖਣ ਲਈ ਅਰਜ਼ੋਈ ਕਰਦੇ ਨਜ਼ਰ ਆਏ।
ਜਿੰਨੇ ਵੀ ਇੱਥੇ ਵਰਕਰ ਜਾਂ ਜਿੰਨੇ ਵੀ ਲੀਡਰਸ ਇੱਥੇ ਹਾਜ਼ਰ ਨੇ, ਤੁਹਾਨੂੰ ਇਸ ਹਲਕੇ ਤੋਂ ਵੀਹ ਹਜ਼ਾਰ ਵੋਟਾਂ ਤੋਂ ਜਿਤਾ ਕੇ ਭੇਜਾਂਗੇ। ਵੀਹ ਹਜ਼ਾਰ ਤੋਂ ਇੱਕ ਵੀ ਵੋਟ ਘੱਟ ਹੋ ਗਈ, ਵੀਹ ਹਜ਼ਾਰ ਤੋਂ ਇੱਕ ਵੀ ਵੋਟ ਘੱਟ ਹੋ ਗਈ ਤਾਂ ਅਸੀਂ ਸਾਰੇ ਲੋਕ ਉਸ ਗੱਲ ਦੇ ਗੁਨਾਹਗਾਰ ਹੋਵਾਂਗੇ। ਬਿਲਕੁਲ ਵੀ ਕਿਸੇ ਤਰ੍ਹਾਂ ਦੀ ਇਸ ਗੱਲ ਦੀ ਚਿੰਤਾ ਨਾ ਕਰੋ। ਸਿਰਫ ਤੁਹਾਨੂੰ ਇੰਨੀ ਹੀ ਰਿਕੁਐਸਟ ਹੈ ਕਿ ਜਿਹੜੇ ਬੰਦਿਆਂ ਨੇ ਇੱਥੇ Congress ਨੂੰ ਬਚਪਨ ਤੋਂ ਅੱਜ ਤੱਕ ਚਲਾਇਆ ਹੈ, ਉਹਨਾਂ ਦਾ ਖਿਆਲ ਤੁਸੀਂ ਜ਼ਰੂਰ ਰੱਖਣਾ। ਇਸ ਗੱਲ ਦੀ ਮਿਹਰਬਾਨੀ ਤੇ ਇਸ ਕਰਕੇ ਇੱਥੇ ਬੁਲਾਇਆ ਹੈ ਕਿ ਤੁਸੀਂ ਘੱਟ ਤੋਂ ਘੱਟ ਉਹਨਾਂ ਲੋਕਾਂ ਨੂੰ ਜਿਹੜੇ ਵੀ ਇਹ ਤੁਹਾਡੇ ਕੋਲ ਸਾਰੇ ਹੀ ਮਿਲਣਗੇ, ਤੁਹਾਡੇ ਤੁਸੀਂ ਇੱਥੇ ਵੀ ਇੱਕ ਅੱਧੀ ਵਾਰੀ ਦੁਬਾਰਾ ਜਦੋਂ ਤੁਸੀਂ ਇੱਥੇ ਰੋਪੜ ਆਓਗੇ, ਸਾਰੇ ਅਸੀਂ ਲਿਸਟ ਦੇਵਾਂਗੇ ਤੁਹਾਨੂੰ ਕਿਹੜਾ ਆਦਮੀ ਕਿਹੜੀ ਕਿੰਨੇ ਸਮੇਂ ਤੋਂ ਕਿੱਥੇ ਕਿੱਥੇ ਹੈਗਾ। ਤੁਸੀਂ ਸਿਰਫ ਅੱਜ ਦੀ ਇਹੀ ਰਿਕੁਐਸਟ ਹੈ ਕਿ ਇਹਨਾਂ ਲੋਕਾਂ ਨੂੰ ਇਹ ਆਸ਼ਵਾਸਨ ਦੇਣਾ ਹੈ।
ਹਾਲਾਂਕਿ ਟਕਸਾਲੀ ਆਗੂ ਨੇ ਬੇਨਤੀ ਤਾਂ ਬੜੀ ਨਿਮਰਤਾ ਨਾਲ ਕੀਤੀ ਸੀ, ਪਰ Manish Tiwari ਦਾ ਜਵਾਬ ਕੁਝ ਤਿੱਖੇ ਸੁਰਾਂ 'ਚ ਸੁਣਾਈ ਦਿੱਤਾ।
ਇਹ ਚੋਣ ਰੋਪੜ ਵਿਧਾਨ ਸਭਾ ਦੀ ਹੈ। ਰੋਪੜ ਵਿਧਾਨ ਸਭਾ ਦੀ ਚੋਣ ਦੋ ਹਜ਼ਾਰ ਬਾਈ ਚ ਹੋਣੀ। ਇਹ ਚੋਣ ਲੋਕ ਸਭਾ ਦੀ। ਇਹਦੇ 'ਚ ਨਾ ਆਪਾਂ ਕੋਈ ਪੰਚਾਇਤ ਚੁਣਨੀ ਹੈ, ਨਾ ਬਲਾਕ ਸਮਿਤੀ ਚੁਣਨੀ ਹੈ, ਨਾ ਜ਼ਿਲ੍ਹਾ ਪ੍ਰੀਸ਼ਦ ਚੁਣਨੀ ਹੈ। ਸਾਰੇ ਅਦਾਰਿਆਂ ਦੀ ਚੋਣਾਂ ਹੋ ਗਈਆਂ। ਪੰਜਾਬ ਸਰਕਾਰ ਵੀ ਆਪਾਂ ਸਤੱਤਰ ਸੀਟਾਂ ਜਿੱਤ ਕੇ ਕੁੱਟ ਲਈ। ਹੁਣ ਇਹ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਦੀ ਚੋਣ। ਜੇ ਆਪਾਂ ਰੋਪੜ ਵਿਧਾਨ ਸਭਾ ਦੀ ਲੜਾਈ ਇਸ ਲੋਕ ਸਭਾ ਚੋਣ ਚ ਲੜਨੀ ਸ਼ੁਰੂ ਕਰਤੀ ਤਾਂ ਮਾਫ ਕਰਨਾ, ਆਪਾਂ ਨਾ ਹੀ ਨਰਿੰਦਰ ਮੋਦੀ ਤੋਂ ਹਿਸਾਬ ਲੈ ਚੱਕ ਸਕਾਂਗੇ ਔਰ ਨਾ ਹੀ ਪ੍ਰੇਮ ਸਿੰਘ ਚੰਦੂਮਾਜਰੇ ਤੋਂ ਹਿਸਾਬ ਲੈ ਲੈ ਸਕਾਂਗੇ ਉਹਨਾਂ ਦੇ ਪਿਛਲੇ ਪੰਜ ਸਾਲ ਦੀ ਕਾਰਗੁਜ਼ਾਰੀ।
ਇੱਧਰ ਟਕਸਾਲੀ ਕਾਂਗਰਸੀਆਂ ਦਾ ਰੌਲਾ ਖਤਮ ਹੋਇਆ ਤਾਂ ਰੂਪਨਗਰ 'ਚ ਹੀ ਰੱਖੀ ਦੂਜੀ ਵਰਕਰ ਬੈਠਕ 'ਚ Manish Tiwari ਨੂੰ ਨਵੇਂ ਕਾਂਗਰਸੀ ਆਗੂਆਂ ਨੇ ਘੇਰਾ ਪਾ ਲਿਆ, ਜਿਨ੍ਹਾਂ ਟਕਸਾਲੀ ਆਗੂਆਂ ਤੇ ਅਸਿੱਧਾ ਨਿਸ਼ਾਨਾ ਲਾਉਂਦਿਆਂ Manish Tiwari ਨੂੰ ਉਹਨਾਂ ਤੋਂ ਬਚਣ ਦੀ ਸਲਾਹ ਦਿੱਤੀ।
ਤਿਵਾੜੀ ਸਾਹਿਬ, ਇੱਕ ਗੱਲ ਸਾਫ਼ ਦੱਸ ਦੇਣੀ ਚਾਹੁੰਦਾ, ਇਹ ਹਲਕਾ Congress ਦਾ ਹੈ, Congress ਦੇ ਪਰਿਵਾਰ ਨੇ, ਪਰ ਇੱਥੇ ਕੁਛ ਚਾਪਲੂਸ ਲੋਕ ਲੀਡਰ ਨੇ ਜਿਹੜੇ ਕਹਾਉਂਦੇ Congress ਦੇ ਟਕਸਾਲੀ ਨੇ, ਪਰ ਵੋਟ ਉਹਨਾਂ ਨੇ ਕਦੀ Congress ਨੂੰ ਨਹੀਂ ਪਾਈ ਅੱਜ ਤੱਕ। ਉਹਨਾਂ ਤੋਂ ਸਾਵਧਾਨ ਰਹੋਗੇ, ਵਰਕਰ ਦੇ ਨਾਲ ਖੜੋਗੇ ਤਾਂ ਇੱਥੋਂ ਤੁਹਾਨੂੰ ਕਦੀ ਵੀ ਕੋਈ ਹਰਾਉਣ ਵਾਲਾ ਨਹੀਂ। ਇਸ ਗੱਲ ਦੀ ਤਾਂ ਛੱਡ ਦਿਓ, ਅਗਲੀ ਵਾਰ ਦੀ ਵੀ ਮੈਂ ਗਾਰੰਟੀ ਲੈਣਾ ਇਸ ਗੱਲ ਵਾਸਤੇ।
ਹਾਲਾਂਕਿ ਪਹਿਲੀ ਮੀਟਿੰਗ ਦੌਰਾਨ Manish Tiwari ਟਕਸਾਲੀ ਕਾਂਗਰਸੀ ਲੀਡਰਾਂ ਨੂੰ ਆਪਸੀ ਖਹਿਬਾਜ਼ੀ ਤੋਂ ਦੂਰ ਰਹਿਣ ਦੀ ਤਾਕੀਦ ਕਰ ਰਹੇ ਸੀ, ਪਰ ਦੂਜੀ ਮੀਟਿੰਗ ਦੌਰਾਨ Manish Tiwari ਦੇ ਬੋਲ ਨਵੇਂ ਲੀਡਰਾਂ ਲਈ ਕੁਝ ਨਰਮ ਜਾਪੇ। Manish Tiwari ਨੇ ਸਾਫ਼ ਕਹਿ ਦਿੱਤਾ ਕਿ ਇਹ ਚੋਣ ਉਹਨਾਂ ਦੀ ਨਹੀਂ, ਸਗੋਂ ਹਲਕਾ ਵਿਧਾਇਕ ਬਰਿੰਦਰ ਸਿੰਘ ਢਿੱਲੋਂ ਦੀ ਹੈ।
ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇੱਥੇ Congress ਦੀ ਕਰੀਮ ਬੈਠੇ ਹੋ, ਇਹ ਚੋਣ ਮੇਰੀ ਨਹੀਂ, ਇਹ ਚੋਣ ਮੇਰੇ ਛੋਟੇ ਵੀਰ ਬਰਿੰਦਰ ਢਿੱਲੋਂ ਦੀ ਹੈ। ਇਹ ਚੋਣ ਤੁਹਾਡੇ ਸਾਰਿਆਂ ਸਭ ਦੀ ਹੈ, ਕਿਉਂਕਿ ਹਲਕਾ ਬਹੁਤ ਵੱਡਾ ਹੈ, ਹਰ ਜਗ੍ਹਾ ਪਹੁੰਚਿਆ ਨਹੀਂ ਜਾ ਸਕਦਾ ਤੇ ਤੁਸੀਂ Manish Tiwari ਬਣ ਕੇ, ਤੁਸੀਂ ਬਰਿੰਦਰ ਢਿੱਲੋਂ ਬਣ ਕੇ ਇਹ ਚੋਣ ਲੜਨੀ ਹੈ। ਮੈਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਹਲਕੇ 'ਚ ਬੜੀਆਂ ਸਮੱਸਿਆਵਾਂ ਨੇ। ਰੋਪੜ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਹੈ। ਸਾਡੇ ਜੋ ਪੁਰਖਾਲੀ ਦਾ ਇਲਾਕਾ ਹੈਗਾ, ਉੱਥੇ ਬ੍ਰਿਜ ਦੀ ਸਮੱਸਿਆ ਹੈਗੀ ਹੈ। ਹੋਰ ਇਲਾਕੇ ਦੇ ਜਿਹੜੇ ਹੋਣ ਵਾਲੇ ਕੰਮ ਨੇ, ਉਹ ਪਿਛਲੇ ਇੰਨੇ ਸਾਲ ਤੋਂ ਨਹੀਂ ਹੋਏ ਨੇ। ਆ ਪਿਨਕੈਸ਼ੀਆ ਵਾਲਾ ਆਹ ਦੇਖੋ, ਕਿ ਕਹਿੰਦੇ ਨੇ ਇਹ ਸੁਖਬੀਰ ਬਾਦਲ ਦੀ ਮਾਤੀ ਮਾਰੀ ਗਈ ਸੀ। ਉਹ ਪਿਨਕਾਚੀਆ ਜਿੱਥੇ ਸਾਰੇ ਲੋਕ ਜਾ ਕੇ ਆਪਣਾ ਥੋੜਾ ਬਹੁਤ ਬੋਟਿੰਗ ਕਰ ਲੈਂਦੇ ਸੀਗੇ, ਕੁਛ ਆਪਣਾ ਛੁੱਟੀ ਵਾਲੇ ਦਿਨ ਜਾ ਕੇ ਉੱਥੇ ਥੋੜਾ ਸੈਰ ਸਪਾਟਾ ਕਰ ਲੈਂਦੇ ਲੈਂਦੇ ਸੀਗੇ, ਉਹ ਪਿਨਕਾਸ਼ੀਆ ਕਿਹਨੂੰ ਦਿੱਤਾ? ਉਸ ਕੇਡੀ ਸਿੰਘ ਨੂੰ।
ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਹੁਣ Congress ਨੂੰ ਟਕਸਾਲੀਆਂ ਦੀ ਚਿੰਤਾ ਸਤਾਉਣ ਲੱਗੀ ਹੈ। ਅਕਾਲੀਆਂ ਵਾਂਗ Congress ਤੇ ਵੀ ਨਵਿਆਂ ਦੀ ਚੌਧਰ ਦੇ ਇਲਜ਼ਾਮ ਲੱਗਣ ਲੱਗੇ ਨੇ ਤੇ ਨਵੇਂ ਲੀਡਰ ਪੁਰਾਣਿਆਂ ਨੂੰ ਟਿੱਚ ਜਾਣ ਰਹੇ ਨੇ। ਮੁੱਕਦੀ ਗੱਲ ਇਹੀ ਹੈ ਕਿ Congress ਦੀ ਧੜੇਬੰਦੀ ਖੁੱਲ੍ਹ ਕੇ ਬਾਹਰ ਆ ਚੁੱਕੀ ਹੈ। ਇਲਾਕਾ ਜਾਂ ਹਲਕਾ ਕੋਈ ਵੀ ਹੋਵੇ, Congress ਕਈ ਹਿੱਸਿਆਂ 'ਚ ਵੰਡੀ ਜਾਪਦੀ ਹੈ, ਜਿਸ ਦਾ ਫਾਇਦਾ ਵਿਰੋਧੀ ਉਮੀਦਵਾਰਾਂ ਨੂੰ ਪਹੁੰਚਣਾ ਲਗਭਗ ਤੈਅ ਜਾਪ ਰਿਹਾ ਹੈ। ਰੂਪਨਗਰ ਤੋਂ ਸੱਜਣ ਸੈਣੀ, Punjabi lok channel.